ਐ ਮੇਰੀ ਧੀਏ, ਤੂੰ ਏਦੀ ਚੱਲ ਗਈ, ਹੱਥ ਬਚਾ ਲੈ।
ਜਦ ਵੀ ਕਿਸੇ ਕੁੜੀ ਦਾ ਵਿਆਹ ਹੋਵੇ ਤਾਂ ਮਾਪੇ ਇੱਕ ਹੀ ਉਮੀਦ ਦੇ ਨਾਲ ਆਪਣੀ ਧੀ ਨੂੰ ਘਰੋਂ ਤੋਰਦੇ ਨੇ ਕਿ ਆਖਰਕਾਰ ਸਾਡੀ ਧੀ ਹੱਸਦੀ ਵਸਦੀ ਰਹੇ, ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਤੀਤ ਕਰੇ। ਪਰ ਹੁਸ਼ਿਆਰਪੁਰ ਤੋਂ ਇੱਕ ਐਸੀ ਖਬਰ ਸਾਹਮਣੇ ਆਈ ਜਿਸ ਨੂੰ ਲੈ ਕੇ ਹੁਣ ਲੋਕ ਵੀ ਕਾਫੀ ਜ਼ਿਆਦਾ ਮਾਯੂਸ ਦਿਖਾਈ ਦੇ ਰਹੇ ਨੇ। ਦਰਅਸਲ ਇੱਕ ਕੁੜੀ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਉਸ ਤੋਂ ਬਾਅਦ ਕੁੜੀ ਦੇ ਮਾਪਿਆਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਹੁਸ਼ਿਆਰਪੁਰ ਦਾ ਸਥਾਨਕ ਮਹਾਰਾਣਾ ਪ੍ਰਤਾਪ ਚੌਕ ਜਾਮ ਕਰ ਦਿੱਤਾ। ਦਰਅਸਲ ਕੁੜੀ ਦੇ ਪਰਿਵਾਰ ਨੇ ਇਲਜ਼ਾਮ ਲਗਾਇਆ ਹੈ ਕਿ ਸਹੁਰਾ ਪਰਿਵਾਰ ਕੁੜੀ ਦੇ ਨਾਲ ਕੁੱਟਮਾਰ ਕਰਿਆ ਕਰਦਾ ਸੀ। ਪਹਿਲਾਂ ਵੀ ਕੁੜੀ ਨੇ ਕਈ ਵਾਰ ਆਡੀਓਜ਼ ਭੇਜ ਕੇ ਉਹਨਾਂ ਦੀ ਇਸ ਦਰਿੰਦਗੀ ਦੇ ਬਾਰੇ ਆਪਣੇ ਪਰਿਵਾਰ ਨੂੰ ਸੂਚਿਤ ਕੀਤਾ ਸੀ। ਜਦ ਉਹਨਾਂ ਦੀ ਕੁੜੀ ਦੀ ਮੌਤ ਹੋਈ, ਉਹਨਾਂ ਦੀ ਲੜਕੀ ਦੀ ਮੌਤ ਹੋਈ, ਉਸ ਤੋਂ ਬਾਅਦ ਪਰਿਵਾਰ ਫਿਰ ਸੜਕਾਂ ਤੇ ਉਤਰਿਆ ਤੇ ਇਨਸਾਫ ਦੀ ਮੰਗ ਕੀਤੀ ਹੈ, ਜਿੱਥੇ ਕਿ ਸਹੁਰਾ ਪਰਿਵਾਰ ਦਾ ਕਹਿਣਾ ਹੈ ਕਿ ਕੁੜੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਮ੍ਰਿਤਕ ਲੜਕੀ ਦੀ ਪਛਾਣ ਪ੍ਰਿਆ ਦੇ ਵਜੋਂ ਹੋਈ ਹੈ, ਜੋ ਕਿ ਨੰਗਲ ਦੀ ਰਹਿਣ ਵਾਲੀ ਹੈ ਤੇ 2021 ਚ ਉਸ ਦਾ ਵਿਆਹ ਛੋਟਾ ਬਜਵਾੜਾ 'ਚ ਹੋਇਆ ਸੀ। ਉਸ ਦੀ ਇੱਕ 1.5 ਸਾਲਾਂ ਦੀ ਧੀ ਵੀ ਹੈ। ਜਿਵੇਂ ਹੀ ਮਾਪਿਆਂ ਨੇ ਜਾਮ ਲਾਇਆ ਤਾਂ ਦੂਸਰੇ ਪਾਸੇ ਤੁਰੰਤ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੀ, ਜਿੱਥੇ ਕਿ ਪਰਿਵਾਰ ਨੂੰ ਕਾਰਵਾਈ ਦਾ ਭਰੋਸਾ ਦੇ ਕੇ ਰੋਡ ਖਾਲੀ ਕਰਾਇਆ। ਇਸ ਸਭ ਦੇ ਦਰਮਿਆਨ ਆਮ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਹੋਈ ਹੈ, ਕਿਉਂਕਿ ਰਾਹਗੀਰ ਜ਼ਿਆਦਾ ਆ ਰਹੇ ਸੀ, ਉਹਨਾਂ ਨੂੰ ਸਾਹਮਣੇ ਜਾਮ ਦੇ ਕਾਰਨ ਕਾਫੀ ਜ਼ਿਆਦਾ ਅੱਗੇ ਲੰਘਣ ਦੇ ਵਿੱਚ ਮੁਸ਼ਕਲ ਪੇਸ਼ ਆਈ। ਕਈ ਇਸ ਦੌਰਾਨ ਬੱਸਾਂ ਵਾਲੇ ਵੀ ਯੂ ਟਰਨ ਲੈ ਕੇ ਹੋਏ ਜਾਂਦੇ ਦਿਖਾਈ ਦਿੱਤੇ। ਹਾਲਾਂਕਿ ਕਈ ਸਥਿਤੀ ਐਸੀਆਂ ਵੀ ਬਣੀਆਂ ਜਦ ਲੜਕੀ ਦਾ ਜੋ ਪਰਿਵਾਰ ਹੈ ਤੇ ਆਮ ਲੋਕ ਨੇ ਆਹਮੋ ਸਾਹਮਣੇ ਵੀ ਹੋਏ। ਇੱਥੇ ਇਲਜ਼ਾਮ ਲਗਾਏ ਨੇ ਲੜਕੀ ਦੇ ਪਰਿਵਾਰ ਨੇ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਉਸ ਨੂੰ ਜ਼ਹਿਰੀਲਾ ਪਦਾਰਥ ਪਿਲਾਇਆ ਜਾ ਰਿਹਾ ਹੈ। ਇਸ ਤੋਂ ਬਾਅਦ ਲੜਕੀ ਦਾ ਮੋਬਾਈਲ ਫੋਨ ਬੰਦ ਹੋ ਗਿਆ। ਕੁਝ ਸਮੇਂ ਬਾਅਦ ਸਹੁਰਾ ਪਰਿਵਾਰ ਦਾ ਫੋਨ ਆਇਆ ਕਿ ਉਸ ਦਾ ਐਕਸੀਡੈਂਟ ਹੋ ਚੁੱਕਿਆ ਹੈ ਤੇ ਉਸ ਦੀ ਮੌਤ ਹੋ ਗਈ ਹੈ। ਦੂਸਰੇ ਪਾਸੇ ਲੜਕੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਐਸੀ ਕੋਈ ਮੌਤ ਨਹੀਂ ਹੋਈ, ਸਗੋਂ ਸਹੁਰੇ ਵਾਲਿਆਂ ਤੇ ਉੱਤੇ ਸਾਜ਼ਿਸ਼ ਦੇ ਇਲਜ਼ਾਮ ਉਹਨਾਂ ਨੇ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਜਾਣਬੁੱਝ ਕੇ ਪੁਲਿਸ ਵੀ ਕਾਰਵਾਈ 'ਚ ਆਨਾਕਾਨੀ ਕਰ ਰਹੀ ਹੈ, ਇਸੇ ਕਾਰਨ ਉਹਨਾਂ ਨੇ ਇਹ ਜੋ ਧਰਨਾ ਹੈ, ਇਹ ਪ੍ਰਦਰਸ਼ਨ ਹੈ, ਇਹ ਚੌਕ ਜਾਮ ਕੀਤਾ ਹੈ। ਇੱਥੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਬਾਤ ਹੋਈ ਸੀਗੀ ਗੁੜੀਆ ਦੇ ਨਾਲ?
ਮੇਰੀ ਗੁੜੀਆ ਦੀ ਗੱਲ ਹੋਈ, ਮੰਮੀ ਮੈਨੂੰ ਮਾਰਿਆ ਕਰਦਾ ਆਸ਼ੂ। ਮੈਂ ਕਿਹਾ ਪੁੱਤ ਕੋਈ ਨਹੀਂ, ਅੱਗੇ ਵੀ ਹੋ ਹੀ ਜਾਂਦੀ, ਕੁਛ ਨਹੀਂ। ਫੇਰ ਮੇਰੀ ਧੀ ਕਹਿੰਦੀ, ਮੰਮੀ ਮੇਰਾ ਗਲ ਕੁੱਟਦਾ, ਮੈਨੂੰ ਕੁਛ ਗਲਾਸੀ ਚ ਘੋਲ ਕੇ ਪਿਲਾਇਆ ਕਰਦਾ। ਮੈਂ ਕਿਹਾ ਧੀਏ, ਏਦਾਂ ਨਹੀਂ ਕੋਈ ਵੀ ਮਾਰਦਾ। ਉਹ ਮੈਨੂੰ ਕਿਆ ਪਤਾ ਮੇਰੀ ਧੀ ਨੂੰ ਰਾਤੀ ਉਹਨੇ ਮਾਰ ਕੁੱਟਿਆ।
ਬਹੁਤ ਕੁੱਟੀ ਉਹਨੀ ਸਹੁਰੇ ਨੇ, ਜਵਾਈ ਨੇ, ਸੱਸ ਨੇ।
ਕੁੱਟੀ ਕਿਉਂ ਆਂਟੀ ਜੀ? ਅੱਗੇ ਵੀ ਕਦੇ ਇਦਾਂ ਦੇ ਮਾਮਲੇ ਹੁੰਦੇ ਸੀਗੇ ਜੀ?
ਅੱਗੇ ਅੱਗੇ ਵੀ ਕਰਦੇ ਤੇ ਮੇਰੀ ਧੀ ਨੇ ਇਦਾਂ ਦਾ ਬਲੇਵ, ਅੱਗੇ ਵੀ ਮੇਰੀ ਧੀ ਨੂੰ ਮਾਰ ਦਿੰਦੇ ਤੇ।
ਨਹੀਂ, ਕਾਰਨ ਕੀ, ਕਿਉਂ ਕੁੱਟਮਾਰ ਕਿਉਂ ਕਰਦੇ ਸੀਗੇ?
ਕਾਰਨ ਤਾਂ ਕਹਿੰਦੇ ਅਸੀਂ ਹੈ ਨਹੀਂ ਰੱਖਣੀ। ਕਦੀ ਮੇਰੀ ਧੀ ਨੂੰ ਕਹਿੰਦੇ 5000 ਲੱਖ ਰੁਪਈਆ ਲਿਆ ਆਪਣੇ ਮਾਪਿਆਂ ਤੇ ਦਹੇਜ ਤੇ, ਕਦੀ ਮੇਰੀ ਧੀ ਤੇ ਲੱਖ ਰੁਪਈਆ ਮੰਗਦੇ ਤੇ ਮੈਂ ਗਰੀਬਣੀ ਐ, ਮੈਂ ਕਿੱਥੋਂ ਦੇਣਾ ਤਾਂ ਮੇਰੀ ਧੀ ਮਾਰ ਦਿੱਤੀ ਉਨੀ।
ਦਹੇਜ ਨਾਲ ਤੰਗ ਕਰਦੇ ਤੇ।
ਫਿਰ ਦੋ ਵਾਰੀ ਕੰਪਲੇਂਟ ਹੋਈ ਜੀ, ਇੱਕ
ਕੰਪਲੇਂਟ ਹੋਈ ਸੀ ਕਦੀ ਕੋਈ?
ਇੱਕ ਮਿੰਟ।
ਵਾਰੀ ਰੋਪੜ ਹੋਈ, ਇੱਕ ਵਾਰੀ ਸਾਡੇ ਨੰਗਲ ਥਾਣੇ 'ਚ ਹੋਈ। ਮੈਂ ਉੱਤੇ ਸਮਝੌਤਾ ਕਰਕੇ ਤੋਰੀ ਤੀ, ਪਰਚਾ ਲਿਖਾ ਕੇ ਤੋਰੀ ਤੀ। ਉਹ ਮੇਰੀ ਧੀ ਜੇ ਆਪ ਮਰਦੀ ਤਾਂ ਵੀ ਆਸ਼ੂ ਤੂੰ ਫਸਦਾ ਏ।
ਨਾਮ ਕੀ ਸੀਗਾ ਗੁੜੀਆ ਦਾ ਜੀ?
ਮੇਰੀ ਧੀ ਪ੍ਰਿਆ,
ਪ੍ਰਿਆ।
ਉਮਰ ਕਿੰਨੀ ਸੀ ਗੁੜੀਆ ਦੀ?
25 ਸਾਲ ਦੀ।
ਕਿਹੜੇ ਸੰਨ ਚ ਵਿਆਹ ਕੀਤਾ ਸੀ ਇੱਥੇ?
ਇਹ 2021 ਚ ਕੀਤਾ ਦਾ।
2021।
ਕਿਹੜੇ ਪਿੰਡ ਕੀਤਾ ਸੀਗਾ ਜੀ?
ਨੰਗਲ, ਨੰਗਲ ਡੈਮ,
ਨਹੀਂ, ਕੁੜੀ ਕਿਹੜੀ ਜਗ੍ਹਾ ਵਿਆਹੀ ਸੀਗੀ ਜੀ?
ਹੁਸ਼ਿਆਰਪੁਰ, ਜ਼ਿਲ੍ਹਾ ਬਨੂੜ, ਛੋਟਾ ਬਜਵਾੜਾ।
ਹੁਸ਼ਿਆਰਪੁਰ ਬਿਲਾ। ਮੈਨੂੰ ਨਹੀਂ। ਹਾਏ,
ਛੋਟਾ ਬਜਵਾੜਾ।
ਛੋਟਾ ਬਜਵਾੜਾ।
ਤੇ ਆਂਟੀ ਜੀ, ਰਾਤੀ ਦੱਸਦੇ ਕਿ ਜਦੋਂ ਪਹਿਲਾਂ ਦਵਾਈਆਂ ਪਿਲਾਈਆਂ, ਫਿਰ ਤੁਹਾਨੂੰ 12-1 ਵਜੇ ਦੇ ਕਰੀਬ ਫੋਨ ਆਉਂਦਾ ਕਿ ਗੁੜੀਆ ਦਾ ਐਕਸੀਡੈਂਟ ਨਹੀਂ
ਫੇਰ ਨਹੀਂ ਆਇਆ
ਸਾਨੂੰ ਫੋਨ ਆਇਆ, ਮੈਂ ਉਹਦੀ ਛੋਟੀ ਭੈਣ ਆ, ਮੈਨੂੰ ਫੋਨ,
ਕਿ ਗੁੜੀਆ ਦਾ। ਹਾਂ, ਹਾਂਜੀ।
ਨਾ।
ਮੈਂ ਉਹਦੀ ਛੋਟੀ ਭੈਣ, ਮੈਨੂੰ ਫੋਨ ਇਹ ਆ ਰਿਹਾ ਸੀ ਕਿ ਮੇਰੇ ਨਾਲ ਬਹੁਤ ਮਾਰ ਕੁੱਟ ਹੋ ਰਹੀ ਹੈ, ਮੈਨੂੰ ਬਚਾ ਲਾ ਆ ਕੇ। ਫੋਨ ਰਿਕਾਰਡਿੰਗ ਤੇ ਸੀ, ਸਾਰੀ ਰਿਕਾਰਡਿੰਗ ਮੇਰੇ ਕੋਲ ਪਈ ਵੀ, ਉਹਦੇ ਸਹੁਰੇ ਦੀ ਵੀ ਰਿਕਾਰਡਿੰਗ ਪਈ ਵੀ, ਸਾਰੀਆਂ ਰਿਕਾਰਡਿੰਗਾਂ ਮੇਰੇ ਕੋਲ ਹੈ। ਮਾਰਦੇ ਕੁੱਟਦੇ ਨਾਲ ਫੋਨ ਉਹਦਾ ਗਿਰ ਗਿਆ। ਪੁਲਿਸ ਵਾਲੇ ਨੇ 112 ਤੇ ਕੰਪਲੇਂਟ ਕੀਤੀ, 100 ਤੇ ਕੰਪਲੇਂਟ ਕੀਤੀ, ਕਿਸੇ ਨੇ ਫੋਨ ਨਹੀਂ ਚੱਕਿਆ।
ਇੱਕ ਐਕਸੀਡੈਂਟ ਵਾਲਾ ਕਿੱਦਾਂ, ਉਹ ਕਹਿੰਦੇ ਐਕਸੀਡੈਂਟ ਹੋ ਗਿਆ ਸੀ ਕੁੜੀ ਦਾ?
100 ਤੇ ਐਕਸੀਡੈਂਟ ਬਾਅਦ ਦੀ ਗੱਲ ਹੈ, ਐਕਸੀਡੈਂਟ ਬਾਅਦ ਦੀ ਗੱਲ ਹੈ ਇਹ। 100 ਨੰਬਰ ਤੇ ਕੰਪਲੇਂਟ ਕੀਤੀ, ਝੂਠਾ ਡਰਾਮਾ ਸਾਰਾ।
ਤੁਹਾਨੂੰ ਕੀ ਲੱਗਦਾ ਉਹ ਝੂਠਾ?
100 ਨੰਬਰ ਤੇ ਕੰਪਲੇਂਟ ਕੀਤੀ, ਜਦੋਂ ਮਾਰ ਕੁੱਟ ਹੋ ਰਹੀ ਸੀ, ਪੁਲਿਸ ਵਾਲੇ ਨੇ ਇਹ ਜਵਾਬ ਦਿੱਤਾ, ਅਸੀਂ ਐਕਸੀਡੈਂਟ ਦੇ ਕੇਸ 'ਚ ਕਿਤੇ ਬਾਹਰ ਆਏ ਹੋਏ, ਕਹਿੰਦੇ ਸਾਡੀ ਸੁਣਵਾਈ ਕਰੋ। ਮੇਰੀ ਭੈਣ ਨੇ ਬਹੁਤ ਫੋਨ ਕੀਤੇ, ਕੋਈ ਪੁਲਿਸ ਵਾਲੇ ਨੇ ਫੋਨ ਨਹੀਂ ਚੱਕੇ।
ਮਤਲਬ ਕਿ ਤੁਹਾਡਾ ਦੋਸ਼ ਇਹ ਹੈ ਮੈਡਮ ਕਿ ਸਹੁਰਾ ਪਰਿਵਾਰ ਨੇ ਮਾਰੀ ਹੈ ਤੇ ਬਾਅਦ ਵਿੱਚ ਐਕਸੀਡੈਂਟ ਦਾ ਰੂਪ ਦਿੱਤਾ।
ਮਾਰੀ ਬਾਅਦ ਵਿੱਚ, ਹਾਂ, ਐਕਸੀਡੈਂਟ ਦਾ ਰੂਪ ਦਿੱਤਾ।
ਠੀਕ, ਓਕੇ।
ਹਾਂ।
ਇਹ ਸਾਡੀ ਅਨੰਦਪੁਰ ਸਾਹਿਬ ਨੰਗਲ ਸਾਹਿਬ ਤੋਂ ਆ ਜੀ।
ਅੱਛਾ, ਤੁਸੀਂ ਹੁਣ ਸ਼੍ਰੀ ਅਨੰਦਪੁਰ ਸਾਹਿਬ ਨੰਗਲ ਤੋਂ ਆਏ ਤੇ ਕੀ ਕਿੱਥੇ, ਕਿਹੜੇ ਪਿੰਡ ਵਿਆਹੀ ਹੋਈ ਸੀ ਕੁੜੀ?
ਹਾਂਜੀ, ਹਾਂ, ਨੰਗਲ ਡੈਮ ਤੋਂ ਆਏ ਜੀ। ਕੁੜੀ ਵਿਆਹੀ ਉਹਦੇ ਛੋਟੇ ਬਜਵਾੜੇ ਵਿਆਹੀ ਹੋਈ ਸੀਗੀ ਜੀ। ਰਾਤ ਕੁੜੀ ਦਾ 7 ਵਜੇ ਫੋਨ ਆਇਆ ਸੀ ਉਹਦੇ ਫਾਦਰ ਨੂੰ ਕਿ ਮੇਰੇ ਨਾਲ ਕੁੱਟਮਾਰ ਕਰਦੇ ਪਏ ਆ। ਜਦੋਂ ਕੁੱਟਮਾਰ ਕਰਦੇ ਪਏ ਸੀਗੇ ਤਾਂ ਉਸਨੇ ਉਹਦੀ ਰਿਕਾਰਡਿੰਗ ਵੀ ਭੇਜਤੀ ਫਾਦਰ ਨੂੰ ਵੀ ਆ ਦੇਖੋ ਹੈ। ਥੋੜ੍ਹੀ ਦੇਰ ਬਾਅਦ ਲੜਕੀ ਦਾ ਫੇਰ ਫੋਨ ਆਉਂਦਾ ਕਿ ਮੈਨੂੰ ਜ਼ਬਰਦਸਤੀ ਕੁਛ ਨਾ ਕੁਛ ਇਹ ਪਿਲਾ ਰਹੇ ਹੈ। ਉਸ ਤੋਂ ਬਾਅਦ ਲੜਕੀ ਦਾ ਫੋਨ ਬੰਦ ਹੋ ਜਾਂਦਾ ਹੈ। ਫਿਰ ਉਹਦੇ ਥੋੜ੍ਹੀ ਦੇਰ ਬਾਅਦ ਲੜਕੀ ਦੇ ਹਸਬੈਂਡ ਦਾ ਫੋਨ ਆਉਂਦਾ ਲੜਕੀ ਦੇ ਫਾਦਰ ਨੂੰ ਵੀ ਲੜਕੀ ਨੇ ਫਨਾਇਲ ਪੀ ਲਈ ਹੈ। ਜਦੋਂ ਫਨਾਇਲ ਪੀ ਲਈ ਹੈ, ਫਿਰ ਉਹਨਾਂ ਨੇ ਮਤਲਬ ਕਿ ਆਪਣੀ ਜਿਸ ਤਰ੍ਹਾਂ ਸਾਰੇ ਪਰਿਵਾਰ ਪੇਰੈਂਟਸ ਜੋ ਹੋਈ ਜਾਂਦੇ ਆ ਹੋ ਗਿਆ। ਕੁਛ ਅੱਧੇ ਪੌਣੇ ਘੰਟੇ ਬਾਅਦ ਰਾਤ ਨੂੰ 12 ਵਜੇ ਦੇ ਕਰੀਬ ਪੁਲਿਸ ਸਟੇਸ਼ਨ ਦਾ ਫੋਨ ਆਉਂਦਾ ਵੀ ਤੁਹਾਡੀ ਲੜਕੀ ਦਾ ਐਕਸੀਡੈਂਟ ਹੋ ਗਿਆ। ਫਿਰ ਲੜਕੀ ਦੀ ਸਿਸਟਰ ਚੰਡੀਗੜ੍ਹ ਤੋਂ ਉੱਥੇ ਪਹੁੰਚਦੀ ਹੈ। ਜਦੋਂ ਪਹੁੰਚਦੀ ਹੈ, ਦੇਖਦੀ ਹੈ ਤੇ ਉਹਦੀ ਤਾਂ ਮੌਤ ਹੋ ਚੁੱਕੀ ਹੈ। ਮਤਲਬ ਕਿ ਸਾਡੀ ਮੰਗ ਇਹ ਹੈ ਕਿ ਜਦੋਂ ਉਹਦੇ ਤੇ ਅਤਿਆਚਾਰ ਹੋ ਰਿਹਾ ਸੀ, 112 ਤੇ ਉਹਨੇ ਕੰਪਲੇਂਟ ਕੀਤੀ ਹੈ, ਉਸ ਵਕਤ ਪ੍ਰਸ਼ਾਸਨ ਨੇ ਕੋਈ ਐਕਸ਼ਨ ਕਿਉਂ ਨਹੀਂ ਲਿਆ?
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
2 ਸਾਲ ਹੋ ਗਏ ਸੀ ਵਿਆਹ ਨੂੰ, 1.5 ਸਾਲ ਦੀ ਕੁੜੀ ਹੈ, 1.5 ਸਾਲ ਦੀ ਬੱਚੀ ਸੀ।
ਤੇ ਬੱਚਾ ਵੀ ਹੈ ਤੇ ਕਾਰਨ ਕੀ ਆ, ਕਿਉਂ ਸਹੁਰਾ ਪਰਿਵਾਰ ਵੱਲੋਂ ਇਦਾਂ?
ਦੇਖੋ, ਪਹਿਲਾਂ ਵੀ ਉਸ ਲੜਕੀ ਦੇ ਉੱਪਰ ਸਹੁਰਾ ਪਰਿਵਾਰ ਵੱਲੋਂ ਅਤਿਆਚਾਰ ਕੀਤੇ ਜਾ ਰਹੇ ਸੀਗੇ ਜੀ।
ਵਜ੍ਹਾ ਕੀ ਸੀ? ਕੋਈ ਕਾਰਨ ਤਾਂ ਹੋਵੇਗਾ ਜੀ, ਕੋਈ ਦਾਜ ਦਹੇਜ, ਕੋਈ ਤੰਗ
ਕੋਈ ਡਿਮਾਂਡ ਕਰਦੇ ਸੀਗੇ, ਦਾਨ ਦਹੇਜ ਦਾ ਸੀਗਾ,
ਮਤਲਬ ਕਿ ਉਹ ਲੜਕਾ ਵਿਹਲਾ ਕੁਛ ਕਰਦਾ ਨਹੀਂ ਹੈ ਜੀ, ਨਸ਼ੇ ਕਰਦਾ ਹੈ, ਵਿਹਲਾ ਹੈਗਾ ਹੈ।
ਨਸ਼ੇ ਕਰਦਾ।
ਜੇ ਕੋਈ ਰੋਜ਼ਗਾਰ ਕਰੂਗਾ ਤਾਂ ਲੜਕੀ ਨੂੰ ਕੁਛ ਦਊਗਾ, ਠੀਕ ਹੈ। ਉਹ ਜਦੋਂ ਵਿਹਲਾ ਬੈਠਾ ਤਾਂ ਉਹ ਕਹਿੰਦੇ ਹੋਣੇ ਕਿ ਸ਼ੈਤਾਨ ਦਾ ਘਰ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਲੜਕੀ ਦੇ ਅੱਛਾ ਤੱਕ।
ਕਿਹੜੇ ਸਾਲ ਚ ਵਿਆਹ ਹੋਇਆ ਸੀ ਗੁੜੀਆ ਦਾ?
ਉਹਨਾਂ ਦਾ
2021 ਚ।
ਕੀ ਨਾਮ ਸੀ
2021 ਚ ਹੋਇਆ ਸੀ। ਕੁੜੀ ਦਾ ਪ੍ਰਿਆ।
ਪ੍ਰਿਆ।
ਤੇ ਠੀਕ ਹੈ, ਓਕੇ। ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੀਪਕ ਨੰਦਾ, ਮੈਂ ਪਾਰਸ਼ਦ ਹਾਂ ਨੰਗਲ 'ਚ।
ਠੀਕ ਹੈ ਜੀ।
ਅਸੀਂ ਨੰਗਲ ਤੋਂ 100 ਕਿਲੋਮੀਟਰ ਦੂਰ ਹੈ ਜਿੰਨਾ ਸਾਡਾ ਸਾਰਾ ਪਿੰਡ। ਇਹਦੇ ਕੋਈ ਲੋਕਲ ਬੰਦਾ ਨਹੀਂ ਹੈ, ਇਹ ਸਾਰੇ ਸਾਡੇ ਪਿੰਡ ਦੇ ਬੰਦੇ ਆ, ਨੰਗਲ ਦੇ ਬੰਦੇ। ਤਾਂ 100 ਕਿਲੋਮੀਟਰ ਦੂਰ ਤੋਂ ਅਸੀਂ ਆਏ ਆ ਸਵੇਰ ਦੇ।
ਜਾਮ ਲਾਉਣ ਦਾ ਕਿਆ ਕਾਰਨ ਹੈ ਜੀ ਅੱਜ?
ਸਵੇਰੇ ਦੇ, ਮੈਂ ਉਹੀ ਤੁਹਾਨੂੰ ਦੱਸ ਰਿਹਾ, ਸਵੇਰ ਦੇ 6 ਵਜੇ ਦੇ ਅਸੀਂ ਬੈਠੇ ਆ ਤੇ ਸਿਵਲ ਹਸਪਤਾਲ 'ਚ। ਕਦੀ ਸਾਨੂੰ ਕਹਿੰਦੇ ਥਾਣਾ ਸਦਰ ਜਾਓ, ਕਦੀ ਕਹਿੰਦੇ ਥਾਣਾ ਸਿਟੀ ਜਾਓ।
ਕੌਣ ਕਹਿੰਦਾ, ਕੌਣ ਕਹਿੰਦਾ?
ਇਹ ਅਗਰ ਥਾਣੇ ਸਦਰ ਜਾਂਦੇ ਆ, ਉਹ ਕਹਿੰਦੇ ਪਹਿਲਾਂ ਸਿਟੀ ਥਾਣੇ ਜਾਓ।
ਜਿਹੜਾ ਦੱਸਿਆ ਕਿ ਐਕਸੀਡੈਂਟ ਹੋਇਆ, ਉਹ ਕਿੱਥੇ ਹੋਇਆ, ਕਿੱਥੇ ਹੋਇਆ ਜੀ?
ਐਕਸੀਡੈਂਟ ਹੋਇਆ ਜਿਹੜਾ ਥਾਣੇ ਸਦਰ ਦੇ ਕੋਲ, ਉਹ ਏਰੀਆ ਪੈਂਦਾ ਥਾਣਾ ਸਿਟੀ ਦਾ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਕਿ ਜਿਹੜਾ ਐਕਸੀਡੈਂਟ ਹੋਇਆ ਇਹ ਅਲੱਗ ਮੁੱਦਾ, ਲੇਕਿਨ ਜਿਹੜਾ ਕੁੜੀ ਨੂੰ ਜ਼ਹਿਰ ਪਿਲਾਇਆ ਗਿਆ, ਕੁੜੀ ਦਾ 7 ਵਜੇ ਸਾਨੂੰ ਫੋਨ ਆਂਦਾ ਕਿ ਮੈਨੂੰ ਮਾਰ ਕੁੱਟ ਕਰਦੇ ਪਏ। ਉਸ ਤੋਂ ਬਾਅਦ ਤਕਰੀਬਨ 9-10 ਵਜੇ ਦੇ ਕਰੀਬ ਫੋਨ ਆਂਦਾ ਮੁੰਡੇ ਦਾ ਕਿ ਕੁੜੀ ਨੇ ਕੁਝ ਖਾ ਲਿਆ। ਉਸ ਤੋਂ ਬਾਅਦ 12:30 ਵਜੇ ਜਾਂ 1 ਵਜੇ ਸਾਨੂੰ ਫੋਨ ਆਂਦਾ ਕਿ ਕੁੜੀ ਦਾ ਐਕਸੀਡੈਂਟ ਹੋ ਗਿਆ। ਤਾਂ ਅਸੀਂ ਸਾਰੇ ਘਬਰਾ ਗਏ। ਅਸੀਂ ਸਵੇਰੇ ਸਾਰੇ ਇੱਥੇ ਆਏ ਕਿ ਸਾਨੂੰ ਪਤਾ ਤਾਂ ਲੱਗੇ ਕੁੜੀ ਨੂੰ ਹੋਇਆ ਕੀ ਹੈ।
ਉਮਰ ਕਿੰਨੀ ਸੀ ਕੁੜੀ ਦੀ?
ਕੁੜੀ ਦੀ ਉਮਰ ਤਕਰੀਬਨ 25 ਸਾਲ, 1.5 ਸਾਲ ਦੀ ਕੁੜੀ ਹੈ।
ਤੇ ਪਹਿਲਾਂ ਵੀ ਕਦੀ ਰਾਜੀਨਾਮਾ ਵਗੈਰਾ ਹੋਏ ਆ ਜਾਂ?
ਪਹਿਲਾਂ ਵੀ ਲੜਾਈਆਂ ਹੁੰਦੀਆਂ ਸੀ, ਰਾਜੀਨਾਮਾ ਮੁੰਡਾ ਆਪਣੇ ਆਪ ਲੈ ਕੇ ਗਿਆ ਕੁੜੀ ਨੂੰ। ਅਸੀਂ ਵੀ ਹਰ ਕੋਈ ਮਾਂ ਪਿਓ ਚਾਹੁੰਦਾ ਕਿ ਸਾਡੀ ਕੁੜੀ ਵਸੇ। ਇੱਕ ਗੱਲ ਹੋਰ, ਸਾਡਾ ਤੇ ਬਹਿਣ ਦਾ ਕਾਰਨ ਕੀ ਹੈ? ਸਭ ਕੁਝ ਠੀਕ ਹੋ ਰਿਹਾ ਸੀਗਾ, ਸਾਡਾ ਪੋਸਟਮਾਰਟਮ ਵੀ ਹੋ ਰਿਹਾ ਸੀਗਾ। ਉਸ ਤੋਂ ਬਾਅਦ ਸਾਨੂੰ ਉੱਥੇ ਅਸੀਂ ਪੁੱਛਿਆ ਕਿ ਜਿਹੜਾ ਸਹੁਰਾ ਪਰਿਵਾਰ ਉਹ ਕਿੱਥੇ ਹੈ, ਅਸੀਂ ਅਗਰ ਇਹਦੇ ਪਰੇਸ਼ਾਨ ਹੋ ਰਹੇ ਕਿਤੇ। ਕਹਿੰਦੇ ਜੀ ਸਾਨੂੰ ਨਹੀਂ ਪਤਾ ਕਿੱਥੇ ਹੈ। ਮੈਂ ਕਿਹਾ ਉਹਨਾਂ ਦਾ ਮੁਲਾਜ਼ਾ ਕਰਾਇਆ ਤੁਸੀਂ?
ਤੇ ਮੰਗ ਹੁਣ
ਕਹਿੰਦੇ ਮੁਦਈ ਦਾ ਮੁਲਾਜ਼ਾ ਥੋੜੀ ਹੁੰਦਾ। ਮੈਂ ਕਿਹਾ ਤੁਹਾਨੂੰ ਕਿੱਦਾਂ ਪਤਾ ਮੁਦਈ ਹੈ ਉਹ?
ਮੰਗ
ਹੁਣ ਮਾਪਿਓ ਵੀ ਸਵੇਰ ਦੇ ਪਰੇਸ਼ਾਨ, ਮਾਂ ਉਹਦੀ ਕੁੜੀ ਨੇ ਤਿੰਨ ਭੈਣਾਂ ਜੀ ਹੋਰ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਕਿ ਉਹਨਾਂ ਸਹੁਰਾ ਪਰਿਵਾਰ ਤੇ ਪਰਚਾ ਹੋਣਾ ਚਾਹੀਦਾ ਵਾ।
ਠੀਕ ਹੈ।
ਰਾਤ ਦਾ ਐਕਸੀਡੈਂਟ ਹੋਇਆ ਸਿਟੀ ਏਰੀਏ 'ਚ।
ਹਾਂਜੀ, ਹਾਂ ਹਾਂ
ਇਹ ਕਹਿੰਦੇ ਕੁੜੀ ਕੋ ਦੇ ਕੇ ਮਾਰਿਆ। ਮੈਂ ਕਿਹਾ ਪੋਸਟਮਾਰਟਮ ਕਰਾ ਕੇ ਪਤਾ ਲੱਗ ਜੂਗਾ ਕਿ ਕੋਈ ਦਿੱਤਾ ਹੋਇਆ ਕੁਛ ਤੇ ਪੋਸਟਮਾਰਟਮ ਪਤਾ ਲੱਗ ਜੂਗਾ।
ਜੀ, ਠੀਕ ਹੈ। ਤੇ ਧਰਨਾ ਲਾਉਣ ਦੀ ਨੌਬਤ ਕਿਉਂ ਆ ਗਈ?
ਪੋਸਟਮਾਰਟਮ ਕਰਾਉਣ ਲੱਗੇ ਆ।
ਉਹ ਕਹਿੰਦੇ ਕਿ ਕਦੀ ਉੱਧਰ ਭੇਜੀ ਜਾਂਦੇ, ਕਦੀ ਉੱਧਰ ਭੇਜੀ ਜਾਂਦੇ।
ਪਤਾ ਨਹੀਂ ਕਾਰਨ ਉਹ ਘਰਦਿਆਂ ਨੂੰ ਪਤਾ ਉਹ ਧਰਨਾ ਕਾਹਦੇ ਲਾਇਆ ਉਹਨੇ।
ਕੋਈ ਪਹਿਲਾਂ ਵੀ ਕਦੇ ਸ਼ਿਕਾਇਤਾਂ ਵਗੈਰਾ ਆਈਆਂ ਸੀ ਇਹਨਾਂ ਤੇ, ਰਾਜੀਨਾਮਾ ਵਗੈਰਾ ਹੋਏ ਸੀਗੇ?
ਮੇਰੇ ਕੋਲ ਕੋਈ ਸ਼ਿਕਾਇਤ ਨਹੀਂ, ਪਹਿਲਾਂ ਆਲਰੇਡੀ ਆਈ। ਮੈਂ ਸਰਪੰਚ ਨਾਲ ਪਿੰਡ ਦੇ ਨਾਲ ਗੱਲ ਕੀਤੀ ਹੈ, ਕਹਿੰਦਾ ਮੇਰੇ ਕੋਲ ਰਾਤੀ ਆਏ ਸੀ ਉਹਨੇ ਤੀਵੀਂ ਆਦਮੀ, ਬਿਨਾਂ ਖਰਚੇ ਦਾ ਆਪਸ ਚ ਰੌਲਾ ਸੀ ਵੀ ਖਰਚਾ ਨਹੀਂ ਦਿੰਦਾ ਮੇਰੇ ਘਰ ਵਾਲਾ। ਉਹ ਕਹਿੰਦਾ ਮੈਂ ਸਵੇਰੇ ਬੁਲਾਇਆ ਵੀ ਸਵੇਰੇ 10 ਵਜੇ ਆ ਜਾਓ, ਤੁਹਾਡਾ ਬਹਿ ਕੇ ਨਿਬੇੜ ਦਾਂਗੇ।
ਇੱਕ ਕਹਿੰਦੇ ਜੇ ਕੋਈ ਇਹ ਹਾਦਸੇ ਦਾ ਵੀ ਕਾਰਨ ਬਣਾਇਆ ਗਿਆ, ਕੁੜੀ ਨੂੰ ਪਹਿਲਾਂ ਕੋਈ ਫਨੈਲ ਵਗੈਰਾ ਪਿਲਾਈ ਗਈ, ਦੋਸ਼ ਲਾਇਆ ਜੀ ਉਹਨਾਂ ਤੇ।
ਉਹ ਤਾਂ ਭਾਜੀ ਪੋਸਟਮਾਰਟਮ ਕਰਾ ਸਕਦਾ ਨਾ ਵੀ ਕੀ ਹੋਇਆ।
ਤੇ ਜਿਹੜਾ ਐਕਸੀਡੈਂਟ ਹੋਇਆ ਗੱਡੀ ਨਾਲ, ਅਰੈਸਟ ਕਰ ਲਿਆ ਜੀ ਪੁਲਿਸ ਨੇ?
ਹਾਂਜੀ, ਉਹ ਸਿਟੀ ਅਰੈਸਟ ਹੋ ਗਿਆ,
ਜਿਹਨਾਂ ਗੱਡੀ ਨਾਲ ਐਕਸੀਡੈਂਟ ਵੀ ਹੋਇਆ ਕਹਿੰਦੇ ਅਰੈਸਟ
ਇੱਕ ਸਰ ਦੱਸਿਓ, ਉਹਨਾਂ ਦਾ ਕਹਿਣਾ ਕਿ ਸਦਰ ਵਾਲੇ ਸਿਟੀ ਭੇਜ ਦਿੰਦੇ, ਸਿਟੀ ਵਾਲੇ ਸਦਰ ਭੇਜ ਦਿੰਦੇ, ਇਦਾਂ ਵੀ ਕੁਝ ਹੋਇਆ?
ਪਰਚਾ ਦਰਜ ਹੋ ਗਿਆ, ਸਿਟੀ ਦਰਜ ਹੋ ਗਿਆ।
ਸਵੇਰ ਦਾ ਕਹਿੰਦੇ ਧੱਕੇ ਖਾ ਰਹੇ ਹੋ।
ਜਿਹੜਾ ਐਕਸੀਡੈਂਟ ਉਹ ਜਰਾ ਜਿਹੜਾ ਐਕਸੀਡੈਂਟ ਹੋਇਆ ਉਹ ਥਾਣੇ ਸਿਟੀ ਦੇ ਏਰੀਏ 'ਚ ਹੋਇਆ, ਪਰਚਾ ਦਰਜ ਉੱਥੇ ਹੋਣਾ, ਸਿਟੀ ਹੋਣਾ ਪਰਚਾ ਦਰਜ ਜਿਹੜਾ ਹੋਇਆ।
ਠੀਕ ਹੈ।
ਜਿਹੜਾ ਸਦਰ ਸਾਡੇ ਕੋਲ ਕੰਪਲੇਂਟ ਕੋਈ ਨਹੀਂ ਸੀ, ਆਏ ਸੀਗੇ, ਮੈਂ ਉਹਦੀ ਪੋਸਟਮਾਰਟਮ ਕਰਾਓ, ਜੇ ਉਹਨੂੰ ਜ਼ਹਿਰ ਦਿੱਤੀ ਹੋਈ, ਜੇ ਕੋਈ ਆਮ ਕੁੱਟਮਾਰ ਹੋਈ ਹੋਈ, ਉਹ ਪੋਸਟਮਾਰਟਮ ਜਾ ਜਾਣਾ, ਉਸ ਹੁਣ ਉਹ ਜੋ ਬਣਦੀ ਕਾਰਵਾਈ ਕਰ ਦਾਂਗੇ।
ਪਰ ਰਾਤ ਦੀਆਂ ਸਰ ਕੁੜੀ ਦੀਆਂ ਰਿਕਾਰਡਿੰਗਾਂ ਵੀ ਆ ਰਹੀਆਂ ਗਾ, ਇਹਨਾਂ ਪਰਿਵਾਰ ਵੱਲੋਂ ਦਿੱਤੀਆਂ ਜਾ ਰਹੀਆਂ ਕਿ ਕੁੜੀ ਨੂੰ ਰਾਤੀ ਜਿਹੜਾ ਹਰਾਸਮੈਂਟ ਵੀ ਕੀਤਾ, ਕੁੱਟਮਾਰ ਵੀ ਕੀਤੀ ਆ, ਕਾਫੀ ਕੁਝ ਕੀਤਾ ਵਾ, ਜਿਹਦੇ ਵਿੱਚ ਮਾਰਨ ਦੀ ਧਮਕੀ ਵੀ ਦਿੱਤੀ ਹੋਆ।
ਮੇਰੇ ਕੋਲ ਨਹੀਂ ਕੋਈ, ਮੇਰੇ ਕੋਲ ਕੋਈ ਨਹੀਂ ਆਈ ਹੈ। ਮੇਰੇ ਕੋਲ, ਮੈਂ ਉਹਨੂੰ ਕਿਹਾ ਸੀ ਜੋ ਤੁਹਾਡੇ ਕੋਲ ਹੈਗਾ ਸਾਨੂੰ ਦੇ ਦਿਓ, ਪੈਨ ਡਰਾਈਵ 'ਚ ਪਾ ਕੇ ਅਸੀਂ ਦੇਖ ਲੈਂਦੇ ਹਾਂ।
ਤੇ ਹੁਣ ਕੀ ਗੱਲ ਨਿਬੜੀ ਇਹਨਾਂ ਦਾ ਧਰਨਾ ਧੁਰਨਾ ਮੁਕਾਉਣ ਦੀ ਜੀ?
ਹਾਂਜੀ, ਪੋਸਟਮਾਰਟਮ ਕਰਾਉਣ ਲੱਗੇ ਆ ਜੀ।
ਧਰਨਾ ਮੁਕਾਉਣ ਦੀ ਹੁਣ ਕੀ ਗੱਲ ਨਿਬੜੀ?
ਜਿਹੜਾ ਕਹਿੰਦੇ ਵੀ ਕੁੜੀ ਨੂੰ ਦਿੱਤਾ ਕੁਛ, ਉਹੀ ਬਿਆਨ ਲੈ ਕੇ ਪਰਚਾ ਦੇ ਦਿੰਦੇ 306 ਦਾ ਜੋ ਬਣਦਾ ਹੋਇਆ, ਉਹ ਪੋਸਟਮਾਰਟਮ ਹੋ ਜੀ, ਪਤਾ ਲੱਗ ਜੂ ਕੀ ਬਣਦਾ।